ਸਮਰਾਲਾ ਦੇ ਹੋਟਲ ਵਿਖੇ ਪੰਜਾਬੀ ਫੀਚਰ ਫਿਲਮ ਸਰੰਡਰ ਦਾ ਪੋਸਟਰ ਤੇ ਟ੍ਰੇਲਰ ਪ੍ਰਡਿਊਸਰ ਪੁਸ਼ਪਿੰਦਰ ਸਾਰੋਂ ਤੇ ਨਰਿੰਦਰ ਗਰੋਵਰ ਦੇ ਵੱਲੋਂ ਏ ਮਹਿਫਿਲ ਐਂਟਰਟੇਨਰ ਦੇ ਬੈਨਰ ਦੇ ਹੇਠ ਰਿਲੀਜ਼ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਸਮਰਾਲਾ ਸ਼ਹਿਰ ਦੇ ਅਦਾਕਾਰ ਨਰਿੰਦਰ ਗਰੋਵਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਫਿਲਮ ਅੱਜ ਦੇ ਹਾਲਾਤਾਂ ਤੇ ਢੁਕਦੀ ਹੈ। ਇਸ ਫਿਲਮ ਦਾ ਲੇਖਕ ਤੇ ਡਾਇਰੈਕਟਰ ਰੋਇਲ ਸਿੰਘ ਹੈ, ਜਿਨ੍ਹਾਂ ਨੇ ਪਹਿਲਾਂ ਵੀ ਪੰਜਾਬੀ ਸਿਨੇਮੇ ਨੂੰ ਚੰਗੀਆਂ ਤੇ ਸਿੱਖਿਆਦਾਇਕ ਫਿਲਮਾਂ ਦਿੱਤੀਆਂ ਨੇ।
ਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਪੀ ਗੋਸਲ। ਪਹਿਲਾਂ ਵੀ ਕਾਫੀ ਫਿਲਮਾਂ 'ਚ ਕੀਤਾ, ਪੰਜ ਛੇ ਫਿਲਮਾਂ ਬਣਾਈਆਂ ਸੀ, ਪਰ ਉਹਨਾਂ 'ਚ ਚੱਲੀ ਚੁੱਲੀ ਦਾ ਕੋਈ ਨਹੀਂ, ਐਵੇਂ ਗੱਪਾਂ ਮਾਰੀ ਬੈਠ ਕੇ। ਇੱਥੇ ਸਾਨੂੰ ਬਹੁਤ ਆਸ ਹੈ ਫਿਲਮ 'ਤੇ। ਬਾਕੀ ਜਿਹੜੀ ਮੇਰੀ ਜਰਨੀ ਹੈ, ਉਹ ਤਾਂ ਇਹਨਾਂ ਨੇ ਬਰੀਫ ਕਰਤੀ ਮੇਰੀ ਕੀ ਜਰਨੀ ਹੈ। I hope we film the response ਵਧੀਆ ਮਿਲ ਜਾਵੇ, ਵਾਹਿਗੁਰੂ ਮਿਹਰ ਕਰੇ, ਇਹੀ ਅਰਦਾਸ ਹੈ ਪਰਮਾਤਮਾ ਅੱਗੇ।
ਆਪਣੇ ਅੰਦਰਲੇ ਕਲਾਕਾਰ ਨੂੰ ਇਸ ਰੂਪ 'ਚ ਢਾਲਣ ਵਾਸਤੇ ਕਿੰਨੀ ਕੁ ਮਿਹਨਤ ਕਰਨੀ ਪਈ?
ਅ, ਮੇਰਾ ਕਰੈਕਟਰ ਹੈ ਇੱਦਾਂ ਦਾ, ਮੈਨੂੰ ਬਹੁਤੀ ਨਹੀਂ ਪਈ। ਜਦੋਂ ਅਸੀਂ ਫਸਟ ਟਾਈਮ ਮਿਲੇ ਅਤੇ ਰੋਹਿਲ ਦੀ ਕਹਾਣੀ ਜਦੋਂ ਸੁਣੀ ਹੈ, ਕਹਿੰਦਾ ਮੈਨੂੰ ਇੱਦਾਂ ਦਾ ਹੀ ਕਰੈਕਟਰ ਚਾਹੀਦਾ ਸੀ। ਉਹ ਮੇਰੇ ਲਈ ਵੀ ਔ- ਬਹੁਤ ਸੌਖਾ ਹੋ ਗਿਆ। ਮਤਲਬ ਮੇਰਾ ਖੁਦ ਦਾ ਸੁਭਾਅ ਵੀ ਥੋੜ੍ਹਾ ਜਿਹਾ ਇੱਦਾਂ ਦਾ ਹੀ ਆ, ਹੈ ਨਾ, ਤਾਂ ਮੈਨੂੰ ਬਹੁਤਾ ਦਿੱਕਤ ਨਹੀਂ ਹੋਈ ਅਤੇ
ਪੁਲਿਸ ਦਾ ਕਿਰਦਾਰ ਨਿਭਾ ਰਹੇ ਹੋ, ਕਿਸੇ ਪੁਲਿਸ ਅਫਸਰ ਦੀ ਵੀ ਤੁਸੀਂ ਇਹ 'ਚ ਉਹ ਲਿੱਤੀ ਹੈ, ਸਹਾਇਤਾ ਲਿੱਤੀ ਆ?
ਆਹ ਸਾਡੇ ਭਾਜੀ ਅਤੁਲ ਸੋਨੀ ਭਾਜੀ, ਇਹ ਸਾਡੇ ਮਿੱਤਰ ਆ ਬਹੁਤ ਪੁਰਾਣੇ, ਇਹਨਾਂ ਨੇ ਕਾਫੀ ਹੈਲਪ ਕੀਤੀ ਹੈ ਮੇਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਰੰਧਾਵਾ। ਮੈਂ ਫਿਲਮ ਦਾ ਮਿਊਜ਼ਿਕ ਕੀਤਾ ਅਤੇ ਨਾਲ ਗਾਣਾ ਗਾਇਆ ਵੀ ਹੈ ਅਤੇ ਪਹਿਲਾਂ ਵੀ ਮੈਂ ਫਿਕਰ ਕਰੋਨਾ ਦਾ ਮਿਊਜ਼ਿਕ ਕੀਤਾ ਅਤੇ ਕਾਫੀ ਸਿੰਗਰਸ ਦਾ ਹੋਰ ਵੀ ਕਰਦਾ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਮਿਊਜ਼ਿਕ ਵੀ ਪਸੰਦ ਆਏਗਾ ਅਤੇ ਅਸੀਂ ਸਾਰੀ ਟੀਮ ਨੇ ਬਹੁਤ ਜ਼ੋਰ ਲਾ ਕੇ ਤਨ ਮਨ ਧਨ ਦੇ ਨਾਲ ਮਤਲਬ ਇਹ ਫਿਲਮ ਬਣਾਈ ਹੈ ਅਤੇ ਤੁਹਾਡੇ ਸਪੁਰਦ ਕਰ ਰਹੇ ਹਾਂ। ਉਮੀਦ ਹੈ ਤੁਸੀਂ ਬਹੁਤ ਜ਼ਿਆਦਾ ਪੰਜ ਅਪ੍ਰੈਲ ਨੂੰ ਪਿਆਰ ਦਿਓਗੇ। Thank you.
ਹਾਂਜੀ, ਮੇਰਾ ਨਾਮ ਸ਼ਵੇਤਾ ਸਰੰਗਲ ਹੈ। ਇਸ ਤੋਂ ਪਹਿਲੇ ਮੈਂ ਕਾਫੀ ਮੂਵੀਜ਼ ਕੀਤੀਆਂ। ਰੀਸੈਂਟਲੀ ਵਾਈਟ ਪੰਜਾਬ ਕੀਤੀ ਸੀ, ਉਹਦਾ ਰਿਸਪੌਂਸ ਵੀ ਕਾਫੀ ਅੱਛਾ ਰਿਹਾ ਔਰ ਅੱਛਾ ਲੱਗ ਰਿਹਾ। ਉਹ ਵੀ ਕੁਛ ਸਬਜੈਕਟ ਇੱਦਾਂ ਦਾ ਹੀ ਸੀ ਐਂਡ ਅਗੇਨ ਮੈਨੂੰ ਇੰਨੇ ਅੱਛੇ ਸਬਜੈਕਟ 'ਤੇ ਕੰਮ ਕਰਨ ਲਈ ਮਿਲਿਆ। ਆਲਦੋ ਇਹਦੇ 'ਚ ਮੈਂ ਜਿਹੜੇ ਨੈਗੇਟਿਵ ਲੀਡ ਹੈ ਉਹਨਾਂ ਦੀ ਵਾਈਫ ਹਾਂ, ਬਟ ਇਹਦੇ 'ਚ ਬਹੁਤ ਸੌਫਟ ਕਰੈਕਟਰ ਹੈ ਮੇਰਾ। ਸਮਝ ਆਉਂਦਾ ਹੈ ਕਿ ਜੋ ਵੀ ਹੁੰਦਾ ਇਨ ਐਕਚੁਅਲ, ਜੋ ਦੁਨੀਆ ਨੂੰ ਦਿਖਦਾ ਕਿ ਗੈਂਗਸਟਰਸ ਦੀ ਲਾਈਫ ਕਿੱਦਾਂ ਦੀ ਹੈ ਜਾਂ ਸ਼ਾਇਦ ਉਹ ਬੜੇ ਨੈਗੇਟਿਵ ਹੈ, ਬਟ ਸਮਵੇਅਰ ਉਹਨਾਂ ਦਾ ਵੀ ਇੱਕ ਪੋਜ਼ੀਟਿਵ ਐਸਪੈਕਟ ਹੈਗਾ ਹੈ। ਉਹਨਾਂ ਦੇ ਵੀ ਪਰਿਵਾਰ ਹੁੰਦੇ ਹੈ, ਬੱਚੇ ਹੁੰਦੇ ਹੈ, ਬੀਵੀਆਂ ਹੁੰਦੀਆਂ ਹੈ ਵਿਚਾਰੇ, ਬਟ ਕਿਸੇ ਮਜਬੂਰੀਆਂ ਕਰਕੇ ਉਹ ਵਾਲੇ ਰਸਤਿਆਂ 'ਚ ਪੈ ਜਾਂਦੇ ਹੈ। ਸਮਹਾਉ ਇਹਦੇ 'ਚ ਬਹੁਤ ਅੱਛੀ ਤਰ੍ਹਾਂ ਉਹਨਾਂ ਨੇ ਡਿਪਿਕਟ ਕੀਤਾ ਹੈ ਕਿ ਕਿਸ ਤਰ੍ਹਾਂ ਇੱਕ ਪੁਲਿਸ ਆਫਿਸਰ ਗੈਂਗਸਟਰਸ ਨੂੰ ਖਤਮ ਕਰਨ ਦੀ ਕੋਸ਼ਿਸ਼ 'ਚ ਖੁਦ ਗੈਂਗਸਟਰ ਕਿੱਦਾਂ ਬਣ ਗਏ ਔਰ ਉਹ ਕੀ ਕੀ ਹੋਇਆ। ਇਹ ਕਾਫੀ ਇੰਟਰਸਟਿੰਗ ਹੋਏਗਾ ਵੈਸੇ ਦੇਖਣਾ। So do watch Surrender. All the best to the team and thank you for having me as a part of this movie.
ਹੈਗੀ ਹੈ, ਪੰਜਾਬੀ ਪਿਕਚਰ ਹੈਗੀ ਹੈ, ਅਤੇ ਮੈਂ thanks ਕਰਦਾ ਰੋਇਲ ਜੀ ਦਾ ਅਤੇ ਨਾਲੇ ਸਾਰੀ ਟੀਮ ਦਾ ਵੀ ਇਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਹੈਗੀ ਹੈ ਕਿ ਐਜ਼ ਏ ਮੈਂ ਨੈਗੇਟਿਵ ਰੋਲ ਦੇ ਵਿੱਚ ਇਸ 'ਚ ਆਇਆ ਹੈਗਾ ਅਤੇ ਉਹ ਨੈਗੇਟਿਵ ਦੇ ਨਾਲ ਨਾਲ ਇਹਦੇ ਵਿੱਚ ਹਰਿਆਣਵੀ ਲੈਂਗੁਏਜ ਹੈਗੀ ਹੈ ਅਤੇ ਉਹਨੂੰ ਸਿੱਖਣ ਦੇ ਵਿੱਚ, ਉਹਨੂੰ ਗ੍ਰਹਿਣ ਕਰਨ ਦੇ ਵਿੱਚ, ਬੋਲਣ ਦੇ ਵਿੱਚ ਜਿੰਨੀ ਪ੍ਰੋਬਲਮ ਆਉਂਦੀ ਸੀਗੀ, ਅਤੇ ਬਹੁਤ thanks ਹੈ ਡਾਇਰੈਕਟਰ ਸਾਹਿਬ ਦਾ ਅਤੇ ਸਾਰੀ ਟੀਮ ਦਾ, ਉਹਨਾਂ ਨੇ ਬੜਾ ਵਧੀਆ ਮੈਨੂੰ ਐਡਜਸਟ ਕਰਕੇ, ਅਤੇ ਜ਼ਰੂਰ ਦੇਖਣ ਵਾਲੀ ਪਿਕਚਰ ਹੈਗੀ ਹੈ।
ਰੋਲ ਦੀ ਗੱਲ ਕਰੀਏ ਤਾਂ ਇਸ ਵਿੱਚ ਤੁਹਾਡਾ ਕਰੈਕਟਰ ਹੈ ਜਿਹੜਾ, ਕਿਹੜਾ?
ਮੇਰੇ ਇਹ 'ਚ ਨੈਗੇਟਿਵ ਰੋਲ ਹੈਗਾ, ਜਿਵੇਂ ਆਪਾਂ ਕਹਿੰਦੇ ਹੈਗੇ ਵੀ ਐਜ਼ ਏ ਗੈਂਗਸਟਰ ਚੱਲਦਾ ਹੈਗਾ ਜਾਂ ਉਹਨਾਂ ਦੇ ਨਾਲ ਮੈਂ ਰਹਿੰਦਾ ਹੈਗਾ, ਅਤੇ ਉਸ ਤਰ੍ਹਾਂ ਦਾ ਰੋਲ ਹੈਗਾ ਮੇਰਾ।
ਜਿਹੜੀ ਅਸਲ ਜ਼ਿੰਦਗੀ ਆ, ਉਹਦੇ ਵਿੱਚ ਕੀ ਭੂਮਿਕਾ ਜਿਹੜੀ ਆ ਤੁਹਾਡੀ?
ਅਸਲ ਭੂਮਿਕਾ ਤਾਂ ਮੈਂ as a deputy superintendent of police ਹੈਗਾ, ਮੋਹਾਲੀ ਦੇ ਵਿੱਚ ਸੀਗਾ ਮੇਰੀ ਪੋਸਟਿੰਗ ਹੈਗੀ, ਅਤੇ ਅੱਜ ਕੱਲ੍ਹ ਮੈਂ ਫਿਰੋਜ਼ਪੁਰ ਹੈਗਾ। ਅਤੇ ਇਹਦੇ 'ਚ ਇਹੀ ਚੀਜ਼ ਦਿਖਾਈ ਹੈ ਵੀ ਅਗਰ ਜਿੰਨਾ ਮਰਜ਼ੀ ਬੰਦਾ ਇਨਫਲੂਐਂਸ ਹੋਵੇ, ਜਿੰਨਾ ਮਰਜ਼ੀ ਕੋਈ ਚੀਜ਼ ਹੋਵੇ, ਅਗਰ ਉਹਨੂੰ ਅਗਰ ਗਲਤ ਰਾਹ ਦੇ ਵਿੱਚ ਚੱਲਦਾ ਹੈਗਾ ਤਾਂ ਉਹਦਾ ਜਿਹੜਾ ਨਤੀਜਾ ਹੈਗਾ ਉਹ ਆਲਵੇਜ਼ ਗਲਤ ਹੋਏਗਾ। ਸੋ ਇੱਕ ਯੂਥ ਨੂੰ ਵੀ ਇਹ ਚੀਜ਼ ਦੱਸਣ ਵਾਲੀ ਗੱਲ ਹੈਗੀ ਵੀ ਅਗਰ ਤੁਹਾਡੇ ਬੈਕਗਰਾਊਂਡ ਜਿਹੋ ਜਿਹੀ ਮਰਜ਼ੀ ਹੈਗੀ ਹੈ, ਪਰ ਅਗਰ ਤੁਸੀਂ ਗਲਤ ਰਾਹ 'ਤੇ ਚੱਲੋਗੇ, ਅਗਰ ਉਹਨੂੰ ਨੈਗੇਟਿਵ ਲੈ ਕੇ ਚੱਲੋਗੇ, ਤਾਂ ਨੈ ਨੈਚੁਰਲੀ ਜਿਹੜਾ ਤੁਹਾਨੂੰ ਨੈਗੇਟਿਵ ਰਿਜ਼ਲਟ ਉਹਦਾ ਮਿਲੇਗਾ ਜੀ। Thank you ਜੀ।
ਮੈਂ ਗੁਰਿੰਦਰ ਮਖਨਾ ਐਕਟਰ ਹਾਂ ਅਤੇ ਇਹ ਫਿਲਮ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਵੇਖੀ ਜਾਣੀ ਅਤੇ ਵੇਖੀ ਜਾਣੀ ਚਾਹੀਦੀ ਹੈ, ਕਿਉਂਕਿ ਇਸ ਦੇ ਵਿੱਚ ਨਾ ਇੱਕ ਪ੍ਰੋਪਰ ਟੀਮ ਵਰਕ ਹੈ, ਇੱਕ ਇਮਾਨਦਾਰੀ ਹੈ, ਇੱਕ ਸੱਚੀ ਨੀਅਤ ਹੈ, ਜਿਹੜੀਆਂ ਬਹੁਤ ਘੱਟ ਫਿਲਮਾਂ 'ਚ ਹੁੰਦੀ ਆ। ਅਤੇ ਰੋਇਲ ਜੀ, ਪੁਸ਼ਪਿੰਦਰ ਜੀ, ਔਰ ਇਹ ਇੱਕ ਪੰਜਾਬੀਅਤ ਲਈ ਬਹੁਤ ਵਧੀਆ, ਜਿਹੜਾ ਹੁਣ ਚਲੰਤ ਸਿਨੇਮਾ ਚੱਲ ਰਿਹਾ ਇਹ ਉਹਦੇ ਤੋਂ ਥੋੜ੍ਹੀ ਜਿਹੀ ਪਰੇ ਹਟ ਕੇ, ਆਮ ਲਫ਼ਜ਼ ਹੋ ਗਿਆ, ਮੁਹਾਵਰਾ ਹੋ ਗਿਆ, ਪਰ ਮੈਂ ਮੁਹਾਵਰੇ ਵਜੋਂ ਨਹੀਂ ਕਹਿ ਰਿਹਾ, ਇਹ ਮੈਂ ਪ੍ਰਤੱਖ ਹੋਣੇ ਤੁਸੀਂ ਟ੍ਰੇਲਰ ਵੀ ਵੇਖਿਆ ਅਤੇ ਟ੍ਰੇਲਰ ਵੇਖ ਕੇ ਮੈਂ ਇਹ ਕਹਿ ਰਿਹਾ, ਪੰਜਾਬੀ ਇੰਡਸਟਰੀ ਨੂੰ ਇੱਕ ਖੇਡਣ ਲਈ, ਮਾਣਨ ਲਈ ਨਵਾਂ ਹੀਰੋ ਹੈਪੀ ਗੋਸਲ ਮਿਲ ਰਿਹਾ, ਇੱਕ ਨਵੀਂ ਹੀਰੋ ਇਨ ਸ਼ਰੂਤੀ ਮਿਲ ਰਹੀ ਆ ਔਰ ਦੋ ਨਵੇਂ ਵਿਲਨ ਮਿਲ ਰਹੇ ਆ, ਦੀਪਕ ਭਾਟੀਆ ਅਤੇ ਬਿੱਟੂ ਗਰੋਵਰ। ਔਰ ਇਹਦੇ 'ਚ ਬਹੁਤ ਸਾਰੇ ਥੀਏਟਰ ਦੇ ਕਲਾਕਾਰਾਂ ਨੇ ਕੰਮ ਕੀਤਾ ਹੈ ਕਿ ਮਤਲਬ ਤੁਸੀਂ ਵੇਖੋਗੇ ਕਿ ਤੁਹਾਡੀ ਆਪਣੀ ਫਿਲਮ ਹੈ। ਔਰ ਪਹਿਲੀ ਵਾਰੀ ਹੋਇਆ ਕਿ ਮੈਂ ਤਾਂ ਕਹਾਂਗਾ ਕਿ ਜ਼ਰੂਰ ਵੇਖਿਓ ਕਿ ਜਿਹੋ ਜਿਹਾ ਮੇਰਾ ਚਿਹਰਾ ਹੈ, ਮੈਨੂੰ ਪਹਿਲਾਂ ਇਹਦੇ 'ਚ ਨੈਗੇਟਿਵ ਰੋਲ ਮਿਲਦੇ, ਪਰ ਪਹਿਲੀ ਵਾਰੀ ਮੈਂ ਇਹਦੇ 'ਚ ਮੈਂ ਪੋਜ਼ੀਟਿਵ ਰੋਲ ਕਰ ਰਿਹਾ। ਅਤੇ ਮੈਂ ਰੋਇਲ ਜੀ ਦਾ thanks ਕਰਦਾ, ਕਿਉਂਕਿ ਐਕਟਰ ਨੂੰ ਵੇਰੀਏਸ਼ਨ ਹੋਣੀ ਚਾਹੀਦੀ ਹੈ, ਉਹਦੇ 'ਚ ਕੋਈ ਨਾ ਕੋਈ ਚੇਂਜ ਹੋਣੀ ਚਾਹੀਦੀ ਹੈ, ਅਤੇ ਇਹ ਪੰਜਾਬੀ ਸਿਨੇਮਾ ਦੀ ਚੇਂਜ ਲਈ ਫਿਲਮ ਹੈ ਸਰੈਂਡਰ। ਜ਼ਰੂਰ ਵੇਖਣਾ ਪੰਜ ਅਪ੍ਰੈਲ ਨੂੰ ਔਰ ਯਕੀਨਨ ਤੁਸੀਂ ਖੁਦ ਸ਼ਾਬਾਸ਼ੀ ਦਿਓਗੇ ਸਾਡੀ ਮਿਹਨਤ ਨੂੰ।
ਨਹੀਂ, ਐਜ਼ ਸੱਚ ਡਾਇਰੈਕਟਲੀ ਕਿਸੇ ਵੱਲ ਕੋਈ ਇਸ਼ਾਰਾ ਨਹੀਂ ਹੈਗਾ, ਕਿਉਂਕਿ ਇਹ ਸਟੋਰੀ ਲਿਖੀ ਤਾਂ ਚਾਰ ਪੰਜ ਸਾਲ ਪਹਿਲਾਂ ਦੀ ਹੈਗੀ ਆ, ਤਾਂ ਉਸ ਕਿਸੇ ਨੂੰ ਦੇਖ ਕੇ ਨਹੀਂ ਲਿਖੀ ਗਈ ਜਾਂ ਕਿਸੇ ਦੇ ਲਈ ਨਹੀਂ ਲਿਖੀ ਗਈ ਇਹ ਸਟੋਰੀ। ਬਟ ਇਹ ਹੈਗਾ ਕਿ ਹਰ ਚੀਜ਼ ਦਾ ਨਾ ਤੁਸ- ਤੁਸੀਂ ਇੱਕ ਚੀਜ਼ ਨੂੰ ਇੱਕ ਟੈਂਜੈਂਟ 'ਚ ਦੇਖਦੇ ਹੋ, ਯਾਰ ਆਹ ਚੀਜ਼ ਆ ਬੰਦਾ ਇੱਦਾਂ ਕਰ ਰਿਹਾ ਵਾ, ਉਹਦਾ ਇੱਕ ਦੂਸਰਾ ਪਰਸਪੈਕਟਿਵ ਵੀ ਹੈ। ਜੇ ਆਪਾਂ ਉਹਨੂੰ ਵੀ ਦੇਖਣਾ ਸ਼ੁਰੂ ਕਰ ਦਈਏ ਤਾਂ ਮੈਨੂੰ ਲੱਗਦਾ ਕਿ ਹਰ ਬੁਰਾਈ 'ਚ ਇੱਕ ਅੱਛਾਈ ਵੀ ਹੈਗੀ ਆ। ਸੋ ਇਹ ਉੱਦਾਂ ਨਹੀਂ ਹੈਗਾ ਵੀ ਆਪਾਂ ਕਿਸੇ ਲਈ ਲਿਖਿਆ ਜਾਂ ਇੱਦਾਂ ਕੁਛ।
ਇਸ ਫਿਲਮ ਦੇ ਵਿੱਚ ਕੋਈ ਸਿਆਸਤਦਾਨਾਂ ਤੇ ਵੀ ਕੋਈ ਤੰਜ ਤੁੰਜ ਕੱਸਿਆ ਕਿਤੇ ਕਿ ਨਹੀਂ?
ਸਰ, ਪੋਲਿਟਿਕਸ ਤਾਂ ਹਰ ਜਗ੍ਹਾ ਹੀ ਹੈ, ਜੇ ਨਹੀਂ ਵੀ ਚਾਹਾਂਗੇ ਤਾਂ ਤੰਜ ਕੱਸਿਆ ਜਾਊਗਾ। ਸੋ ਡਾਇਰੈਕਟਲੀ ਇਨਡਾਇਰੈਕਟਲੀ ਉਹ ਚੀਜ਼ ਤਾਂ ਹੈਗੀ ਹੈ।
ਕੀ ਆਸ ਕਰਦੇ ਹੋ ਕਿ ਵੀ ਬ- ਸ- ਸਮੁੰਦਰਾਂ ਤੋਂ ਪਾਰ ਇਹਨੂੰ ਕੀ ਰਿਸਪੌਂਸ ਮਿਲੂਗਾ?
ਪੂਰੀ ਉਮੀਦ ਹੈ ਸਰ, ਇੱਕ ਐਸੀ ਚੀਜ਼ ਅੱਗੇ ਲੈ ਕੇ ਆ ਰਹੇ ਹਾਂ ਜੋ ਕਿ ਹਿੰਦੀ ਸਿਨੇਮਾ 'ਚ ਤਾਂ ਅਸੀਂ ਬਹੁਤ ਦੇਖੀ ਹੈ, ਪੁਲਿਸ ਆਫੀਸਰ ਦੀ ਜਰਨੀ ਬਹੁਤ ਦੇਖੀ ਹੈ, ਹੈ ਨਾ? ਸੋ ਕੋਸ਼ਿਸ਼ ਇਹੀ ਹੈ ਕਿ ਪੰਜਾਬੀ 'ਚ ਵੀ ਆਪਾਂ ਇਹ ਚੀਜ਼ ਦਿਖਾਈਏ, ਸੋ ਅੱਛੇ ਰਿਸਪੌਂਸ ਦੀ ਉਮੀਦ ਹੈ।
ਜਿੱਦਾਂ ਸਾਊਥ ਦੇ ਵਿੱਚ ਪਹਿਲਾਂ ਜ਼ਿਆਦਾ ਹੈਗੀ ਆ।
Correct sir, correct. ਇੱਕ ਚੀਜ਼ ਹੋਰ ਹੈ, ਆਪਾਂ ਜਦੋਂ ਸਾਊਥ ਦਾ ਸਿਨੇਮਾ ਦੇਖਦੇ ਹਾਂ ਤਾਂ ਸਾਊਥ ਦਾ ਅਸੀਂ ਕਹਿੰਦੇ ਹਾਂ ਕਿ ਯਾਰ ਫਲਾਣਾ ਹੀਰੋ ਬਹੁਤ ਚੜ੍ਹ ਗਿਆ, ਫਲਾਣਾ ਹੀਰੋ ਬਹੁਤ ਚੜ੍ਹ ਗਿਆ, ਹੈ ਨਾ? ਉੱਥੇ ਦਾ ਜੋ ਹੀਰੋ ਨਾ, ਮੈਨੂੰ ਐਂ ਲੱਗਦਾ ਪਰਸਨਲੀ ਕਿ ਲੋ ਆਮ ਪਬਲਿਕ ਰਿਲੇਟ ਕਰਦੀ ਹੈ। ਉਹ ਕੋਈ ਗੋਰਾ ਚਿੱਟਾ ਐਂਡ ਆਲ that ਉਹ ਚੀਜ਼ ਨਹੀਂ ਹੈਗੀ। ਉਹ ਰਿਕਸ਼ੇ ਵਾਲੇ ਨੂੰ ਵੀ ਲੱਗਦਾ ਯਾਰ ਮੇਰੇ ਵਰਗਾ ਹੀ ਆ, ਕਰੈਕਟ? ਸੜਕ ਤੇ ਤੁਰੇ ਜਾਂਦੇ ਨੂੰ ਲੱਗੇਗਾ ਯਾਰ ਮੈਂ ਆ ਹੀਰੋ, ਮੇਰੇ ਵਰਗਾ ਹੈ, ਹੈ ਨਾ? ਸੋ ਮੈਂ ਮੈਨੂੰ ਐਂ ਲੱਗਦਾ ਹੈ ਕਿ ਜਦੋਂ ਮੈਂ ਹੈਪੀ ਬਾਈ ਦੀ ਗੱਲ ਕਰਦਾ ਇਸ ਫਿਲਮ 'ਚ, ਕਰੈਕਟ ਆ, ਉਹਨੂੰ ਐਜ਼ ਅ ਹੀਰੋ ਪੋਰਟਰੇ ਕਰ ਰਹੇ ਹਾਂ। He is a very like ordinary looking guy. ਇੱਕ ਆਮ ਆਦਮੀ, ਅਸੀਂ ਪਿੰਡ 'ਚੋਂ ਉੱਠੇ ਆ, ਹੈ ਨਾ, ਬਾਹਰ ਆਏ, ਸਟਰਗਲ ਕੀਤੀ, ਉਹ ਸਾਡੇ ਵਰਗਾ ਹੀ ਦਿਖਦਾ। ਇਹ ਕੋਈ ਐ ਨਹੀਂ ਹੈਗਾ ਵੀ ਬੋਰਾ ਲਾ ਕੇ, ਹੈ ਨਾ, ਸੁਨੱਖਾ ਕਰਕੇ, ਉਹ ਚੀਜ਼ ਨਹੀਂ ਹੈਗੀ।
ਜਿਵੇਂ ਸਾਡੇ ਡਾਇਰੈਕਟਰ ਸਾਹਿਬ ਨੇ ਅਤੇ ਕਹਾਣੀ ਦੇ ਰਾਈਟਰ ਵੀ ਇਹੀ ਨੇ ਜੀ, ਇਹਨਾਂ ਨੇ ਦੱਸ ਹੀ ਦਿੱਤਾ ਕਿ ਜਿਹੜੀ ਸਰੈਂਡਰ ਮੂਵੀ ਹੈ ਜੀ, ਇਹਦੇ ਵਿੱਚ ਗੈਂਗਸਟਰ ਦੇ ਇਤਿਹਾਸ ਨੂੰ ਥੋੜ੍ਹਾ ਘੋਖਿਆ ਗਿਆ ਵੀ ਗੈਂਗਸਟਰ ਆਪਣੇ ਆਪ ਨਹੀਂ ਬਣਦੇ, ਇਹ ਸਮੇਂ ਦੇ ਹਾਲਾਤ ਅਤੇ ਹਕੂਮਤਾਂ ਦੁਆਰਾ ਬਣਾਏ ਜਾਂਦੇ ਨੇ। ਇਹੀ ਚੀਜ਼ ਇਹਦੇ ਵਿੱਚ ਅਸੀਂ ਇੱਕ ਪੁਲਿਸ ਅਫਸਰ ਕਿਵੇਂ, ਕਿਉਂਕਿ ਅੱਜ ਕੱਲ੍ਹ ਪੁਲਿਸ ਦੇ ਉੱਪਰ ਬੜਾ ਕੁਛ ਬੋਲਿਆ ਜਾਂਦਾ, ਪਰ ਜਿਹੜੇ ਚੰਗੇ ਪੁਲਿਸ ਅਫਸਰ ਨੇ ਅਸੀਂ ਉਹ ਦਿਖਾਏ ਗਏ ਨੇ ਕਿ ਕਿਵੇਂ ਉਹ ਆਪਣੀ ਡਿਊਟੀ ਦੇ ਤੋਂ ਮਜਬੂਰ ਹੋ ਕੇ ਉਹਨਾਂ ਨੂੰ ਇਸ ਰਾਹ ਤੁਰਨਾ ਪੈਂਦਾ। ਭਲੇ ਹੀ ਅਸੀਂ ਉਹਨੂੰ ਗੈਂਗਸਟਰ ਦਾ ਨਾਂ ਦਿੰਦੇ ਹਾਂ, ਪਰ ਉਹਨਾਂ ਦਾ ਕੰਮ ਜਿਹੜਾ ਸਮਾਜ ਸੇਵਾ ਵਰਗਾ ਹੁੰਦਾ। ਸੋ ਇਸ ਫਿਲਮ 'ਚ ਵੀ ਇਹੀ ਕੁਛ ਦਿਖਾਇਆ ਗਿਆ, ਜਿਵੇਂ ਥੋੜ੍ਹਾ ਇੱਕ ਇਸ਼ੂ ਰੇਤ ਮਾਫੀਆ ਦਾ ਦਿਖਾਇਆ ਗਿਆ, ਕਬੱਡੀ ਦੇ ਵਿੱਚ ਕਿਵੇਂ ਚੰਗੇ ਪਲੇਅਰਸ ਨੂੰ ਸਾਈਡ ਕਰਕੇ ਮਤਲਬ ਕਿ ਕਿਸ ਤਰ੍ਹਾਂ ਕਬੱਡੀ ਨੂੰ ਇੱਕ ਬਿਜ਼ਨਸ ਬਣਾ ਲਿਆ ਗਿਆ। ਸੋ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਦਿਖਾਈਆਂ ਗਈਆਂ ਨੇ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਅੱਜ ਕੱਲ੍ਹ ਇਹੋ ਜਿਹੇ ਕੰਟੈਂਟ ਹੀ ਪਸੰਦ ਕਰਦੀ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ, ਸਾਨੂੰ ਥੋੜ੍ਹੀ ਜਿਹੀ ਮੁਸ਼ੱਕਤ ਵੀ ਕਰਨੀ ਪਈ ਕਿਉਂਕਿ ਸਰਕਾਰਾਂ ਨੇ ਇਹੋ ਜਿਹੀਆਂ ਫਿਲਮਾਂ ਦੇ ਵਿੱਚ ਥੋੜ੍ਹਾ ਜਿਹਾ ਗਨ ਕਲਚਰ ਅਤੇ ਹੋਰ ਵਾਇਲੈਂਸ ਘਟਾਈ, ਇਸੇ ਕਰਕੇ ਸਾਡੀ ਫਿਲਮ ਥੋੜ੍ਹਾ ਲੇਟ ਹੋ ਗਈ ਰਿਲੀਜ਼ ਹੋਣ ਦੇ ਵਿੱਚ, ਸਾਨੂੰ ਬਹੁਤ ਕੁਛ ਬਦਲਣਾ ਪਿਆ। ਪਰ ਮੈਂ ਬਹੁਤ ਧੰਨਵਾਦੀ ਹਾਂ ਆਪਣੀ ਸਾਰੀ ਟੀਮ ਦਾ, ਮੇਰੇ ਕੋਲ ਸ਼ਬਦ ਨਹੀਂ, ਜਿਨ੍ਹਾਂ ਨੇ ਮਤਲਬ ਕਿ ਫਿਰ ਵੀ ਇਸ ਚੀਜ਼ ਨੂੰ ਜੀ ਫਿਲਮ ਨੂੰ ਐਂਡ ਤੱਕ ਲਿਜਾਣ ਤੱਕ, ਇਹਨੂੰ ਸਾਰੇ ਇਹਦੇ ਕੰਟੈਂਟ ਪਾਸ ਕਰਨ ਤੱਕ ਬੜਾ ਸਹਿਯੋਗ ਦਿੱਤਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਪਬਲਿਕ ਦੀਆਂ ਸਾਰੀਆਂ ਜੋ ਵੀ ਹੈਗੀਆਂ, ਜੋ ਚਾਹੁੰਦੇ ਨੇ ਅੱਜ ਕੱਲ੍ਹ ਸਿਨੇਮਾ ਲਾਈਨ ਦੇ ਵਿੱਚੋਂ, ਇਹ ਫਿਲਮ ਉਹਨਾਂ 'ਤੇ ਪੂਰਾ ਉਤਰੂ। ਧੰਨਵਾਦ।